ਪਿੰਡ ਦੇ ਵਿੱਚ ਮੈਂ ਗੱਲ ਕਰਦਾ ਵੀ ਜੇ ਭੈਣਾਂ ਨੂੰ ਕਹਿ ਦਈਏ, ਚਾਹੇ ਸੌ ਭੈਣ ਨੂੰ ਹੁਣ ਜਾ ਕੇ ਵੀ ਲਿਆ ਸਕਦੇ ਆ। ਇਹ ਆਪਾਂ ਕਹਿੰਦੇ ਨਹੀਂ ਹੈਗੇ, ਆਪਣੀ ਨਿਕੰਮੇ ਕਮਜ਼ੋਰੀ ਹੈ। ਇਹ ਧਾਰਮਿਕ ਪ੍ਰੋਗਰਾਮ ਹੈ, ਆਪਣੇ ਆਪ ਦਾ ਪ੍ਰੋਗਰਾਮ ਹੈ। ਇਹ ਅੱਧ ਦੀਆਂ ਮਾਲਕਣਾਂ ਨੇ, ਪੰਜਾਹ ਪਰਸੈਂਟ ਤਾਕਤ ਹੈ ਇਹਨਾਂ ਦੀ। ਜੇ ਪਹਿਲਾਂ ਦਿੱਲੀ ਅੰਦੋਲਨ ਜਿੱਤਿਆ ਤਾਂ ਭੈਣਾਂ ਨਹੀਂ ਜਿੱਤਿਆ। ਉਂਗਲਾਂ ਕੱਲੀਆਂ ਕਰ ਲਈਏ ਕੁਛ ਨਹੀਂ ਕਰਨਾ, ਜੇ ਪੰਜਾਂ ਨੂੰ ਇਕੱਠੀਆਂ ਕਰ ਲਈਏ ਇੱਕ ਮੁੱਕਾ ਬਣ ਜਾਂਦਾ ਹੈ। ਮੁੱਕਾ ਜਿੱਥੇ ਵੱਜ ਗਿਆ ਉਹ ਪਿੱਛੇ ਨਹੀਂ ਹਟਦਾ, ਉਹਨੂੰ ਭਾਈ ਮੂੰਹ ਤੇ ਮੂੰਹ ਸਿੱਟੂ। ਦੁਕਾਨਾਂ ਬਣਾ ਦੂੰਗਾ, ਜਿਹੜੀਆਂ ਦੁਕਾਨਾਂ ਦੇ ਵਿੱਚੋਂ ਹਰ ਚੀਜ਼ ਮਿਲਿਆ ਕਰੂਗੀ, ਹਰੇਕ ਚੀਜ਼ ਜਿੱਥੇ ਮਰਜ਼ੀ ਤੁਸੀਂ ਜਾਵੋ, ਸਾਨੂੰ ਦੂਜੀ ਦੁਕਾਨ ਤੇ ਨਹੀਂ ਜਾਣਾ ਪੈਣਾ। ਜਿਹੜੀ ਮੋਦੀ ਦੀ ਕੇਂਦਰ ਸਰਕਾਰ ਮੁਰਦਾਬਾਦ। ਝੰਡੇ ਤਾਹਾਂ ਕਰਨੇ ਭਰਾਵੋ, ਥੱਲੇ ਨਹੀਂ ਝੰਡੇ ਕਰੀਦੇ ਹੁੰਦੇ। ਝੰਡਾ ਮੁਰਦਾਬਾਦ। ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ। ਪੰਜਾਬ ਤੇ ਹਰਿਆਣਾ ਸਰਕਾਰ ਮੁਰਦਾਬਾਦ। ਹਰਿਆਣਾ ਦੀ ਖੱਟੜ ਸਰਕਾਰ ਮੁਰਦਾਬਾਦ। ਖੱਟੜ ਸਰਕਾਰ ਮੁਰਦਾਬਾਦ। ਬੀਕੇਯੂ ਏਕਤਾ ਡਕੌਂਦਾ ਜਿੰਦਾਬਾਦ। ਬੀਕੇਯੂ ਏਕਤਾ ਡਕੌਂਦਾ ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ। ਲੋਕਾਂ ਦਾ ਏਕਾ ਜਿੰਦਾਬਾਦ। ਪੰਜਾਬ ਤੇ ਸੈਂਟਰ ਸਰਕਾਰ ਮੁਰਦਾਬਾਦ। ਖੱਟੜ ਸਰਕਾਰ ਮੁਰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੜਬਰ, ਜ਼ਿਲ੍ਹਾ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਡਕੌਂਦਾ। ਅੱਜ ਸਾਡੀ ਜਥੇਬੰਦੀ ਵੱਲੋਂ ਪੰਜਾਬ ਦੇ ਵਿੱਚ ਅੱਠ ਥਾਵਾਂ ਦੇ ਉੱਤੇ ਰੇਲ ਤਿੰਨ ਘੰਟੇ ਦੇ ਵਾਸਤੇ ਰੇਲ ਜਾਮ ਦਾ ਸੱਦਾ ਹੈ। ਇਹ ਸੱਦਾ ਪੰਜਾਬ ਦੇ ਕਿਸਾਨਾਂ ਨੂੰ ਜਿਹੜਾ ਹਰਿਆਣਾ ਦੇ ਬਾਰਡਰਾਂ ਉੱਤੇ ਦਿੱਲੀ ਜਾਣ ਤੋਂ ਰੋਕਿਆ ਜਾ ਰਿਹਾ ਤੇ ਉਹਦੇ ਜ਼ਬਰ ਕੀਤਾ ਜਾ ਰਿਹਾ, ਉਹ ਜ਼ਬਰ ਦਾ ਵਿਰੋਧ ਕਰਨ ਦੇ ਵਾਸਤੇ ਅਸੀਂ ਕਰ ਰਹੇ ਹਾਂ। ਤੇ ਕਿਉਂਕਿ ਪੰਜਾਬ ਦੀਆਂ ਜਿਹੜੀਆਂ ਮੰਗਾਂ ਨੇ ਜਥੇਬੰਦੀਆਂ ਵੱਲੋਂ, ਉਹ ਸਾਰੀਆਂ ਮੰਗਾਂ ਨਾਲ ਅਸੀਂ ਸਹਿਮਤ ਹਾਂ, ਸਾਰੀਆਂ ਮੰਗਾਂ ਸਾਡੀਆਂ ਸਾਂਝੀਆਂ ਨੇ। ਉਹਨਾਂ ਮੰਗਾਂ ਦੇ ਲਈ ਉਹ ਆਪਣਾ ਜਮਹੂਰੀ ਹੱਕ ਵਜੋਂ ਦਿੱਲੀ ਦੇ ਵਿੱਚ ਪ੍ਰਦਰਸ਼ਨ ਕਰਨ ਲਈ ਜਾ ਰਹੇ ਸੀ। ਤੇ ਭਾਰਤ ਨੂੰ ਦੁਨੀਆ ਦੀ ਸਭ ਤੋਂ ਵੱਡੀ ਜਮਹੂਰੀਅਤ ਕਿਹਾ ਜਾਂਦਾ ਹੈ, ਪਰ ਇੱਥੇ ਰੋਕਿਆ ਜਾ ਰਿਹਾ ਦਿੱਲੀ ਜਾਣ ਤੋਂ। ਤਾਂ ਦਿੱਲੀ ਜਾਣ ਲੱਗਿਆ ਦੇ ਉੱਤੇ ਜਿਹੜਾ ਜ਼ਬਰ ਹੋ ਰਿਹਾ, ਅਸੀਂ ਉਸ ਜ਼ਬਰ ਦੇ ਖਿਲਾਫ, ਉਸ ਜ਼ੁਲਮ ਦੇ ਖਿਲਾਫ ਰੋਸ ਪ੍ਰਗਟ ਕਰਨ ਦੇ ਲਈ ਸਰਕਾਰ ਨੂੰ ਇਹ ਚੇਤਾਵਨੀ ਦਿੰਦੇ ਹੋਇਆਂ ਕਿ ਜ਼ਬਰ ਕਿਸੇ ਦੇ ਉੱਤੇ ਵੀ ਅਸੀਂ ਸਹਿਣ ਨਹੀਂ ਕਰਾਂਗੇ, ਕਿਸੇ ਦੇ ਵੀ ਜਮਹੂਰੀ ਹੱਕ ਦੇ ਉੱਤੇ ਕੋਈ ਜ਼ਬਰ ਜ਼ੁਲਮ ਬਰਦਾਸ਼ਤ ਨਹੀਂ ਕਰਾਂਗੇ। ਤੇ ਅੱਜ ਇਹ ਸਾਡੀ ਜਥੇਬੰਦੀ ਵੱਲੋਂ ਅੱਠ ਥਾਵਾਂ ਤੇ ਰੇਲਾਂ ਰੋਕਣ ਦਾ ਪ੍ਰੋਗਰਾਮ ਹੈ। ਸੰਯੁਕਤ ਮੋਰਚਾ ਕੋਈ ਵੱਡੇ ਐਕਸ਼ਨਾਂ ਬਾਰੇ ਵਿਚਾਰ ਰਿਹਾ ਹੈ ਤੇ ਆਉਣ ਵਾਲੇ ਦਿਨਾਂ 'ਚ ਇਹ ਵੀ ਸੰਭਵ ਹੈ, ਸੰਭਾਵਨਾ ਇਸ ਗੱਲ ਦੀ ਹੈ ਕਿ ਰੇਲਾਂ ਨੂੰ ਪੱਕੇ ਤੌਰ ਤੇ ਹੀ ਬੰਦ ਕਰ ਦਿੱਤਾ ਜਾਵੇ। ਸੋ ਸਰਕਾਰ ਇਸ ਗੱਲ ਦੇ ਉੱਤੇ ਧੱਕਾ ਕਰਨ ਦੀ ਕੋਸ਼ਿਸ਼ ਨਾ ਕਰੇ ਵਾਲੀ, ਉਹ ਸੋਚ ਲਵੇ ਕਿ ਇਹ ਕਿਸਾਨ ਆਪ 'ਚ ਪਾਟੇ ਹੋਏ ਨਹੀਂ ਹਨ, ਇਸ ਮਾਮਲੇ ਦੇ ਇਕੱਠੇ ਨੇ, ਜ਼ਬਰ ਦੇ ਖਿਲਾਫ, ਜ਼ੁਲਮ ਦੇ ਖਿਲਾਫ ਸਾਰੇ ਇੱਕ ਮੁੱਠ।
ਜਿਹੜੀਆਂ ਜਥੇਬੰਦੀਆਂ ਜਿਹੜੀਆਂ ਜਥੇਬੰਦੀਆਂ ਦਿੱਲੀ ਕੂਚ ਕੀਤਾ ਹੋਇਆ, ਸ਼ੰਭੂ ਬਾਰਡਰ ਤੇ ਉਹ ਜਦੋਜਹਿਦ ਕਰ ਰਹੀਆਂ, ਆਉਣ ਵਾਲੇ ਸਮੇਂ 'ਚ ਤੁਹਾਡੀ ਜਥੇਬੰਦੀ ਵੀ ਦਿੱਲੀ ਕੂਚ ਕਰ ਸਕਦੀ ਹੈ ਉਹਦਾ ਸਮਰਥਨ 'ਚ?
ਅੱਠ ਕਿਹੜੀਆਂ ਕਿਹੜੀਆਂ ਥਾਵਾਂ ਜੀ?
ਹਾਂ, ਇਹ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਵੀ ਸੱਦਾ ਆ ਸਕਦਾ ਹੈ, ਉਹ ਸੰਯੁਕਤ ਕਿਸਾਨ ਮੋਰਚਾ ਪਹਿਲਾਂ ਹੀ ਇਹ ਗੱਲ ਵਿਚਾਰ ਰਿਹਾ ਸੀ, ਤਿਆਰੀ ਚੱਲ ਰਹੀ ਸੀ। ਉਹ ਜਦੋਂ ਵੀ ਸੰਯੁਕਤ ਕਿਸਾਨ ਮੋਰਚੇ ਵੱਲੋਂ ਸੱਦਾ ਆਊਗਾ ਤਾਂ ਅਸੀਂ ਜ਼ਰੂਰ ਜਾਵਾਂਗੇ।
ਇੱਕ ਗੱਲ ਇੱਕ ਗੱਲ ਪੰਜਾਬ ਦੇ ਲੋਕਾਂ ਦੇ ਜ਼ਿਹਨ ਦੇ ਵਿੱਚ ਵਾਰ-ਵਾਰ ਆਉਂਦੀ ਹੈ ਕਿ ਕਿਤੇ ਨਾ ਕਿਤੇ ਲੋਕ ਇਹ ਸਵਾਲ ਕਰਦੇ ਨੇ ਕਿ ਪਹਿਲੇ ਜਿਹੜਾ ਪਹਿਲਾ ਹੱਲਾ ਸੀ, ਪਹਿਲਾ ਅੰਦੋਲਨ ਸੀ ਦਿੱਲੀ ਦਾ, ਉਹਦੇ ਬਾਅਦ ਇਸ ਵਾਰੀ ਇਕੱਠੇ ਹੋ ਕੇ ਕਿਉਂ ਨਹੀਂ ਕੂਚ ਕੀਤਾ ਕਿਸਾਨ ਜਥੇਬੰਦੀਆਂ ਨੇ?
ਅੱਠ ਕਿਹੜੀਆਂ ਕਿਹੜੀਆਂ ਥਾਵਾਂ ਨੇ ਤੁਹਾਡੀਆਂ?
ਇਸ ਮਾਮਲੇ ਦੇ ਉੱਤੇ ਸਾਡੇ ਜਥੇਬੰਦੀਆਂ 'ਚ ਇਹੀ ਥੋੜ੍ਹੇ ਜਿਹੇ ਹੈਗਾ ਫਰਕ, ਤੇ ਅਸੀਂ ਵੀ ਇਹੀ ਚਾਹੁੰਦੇ ਸੀ ਵੀ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋ ਕੇ ਇੱਕ ਮੁੱਠ ਹੋ ਕੇ ਜਾਣ, ਪਰ ਉਹ ਕੁਛ ਜਥੇਬੰਦੀਆਂ ਨੇ ਇਹ ਪਹਿਲਾ ਫੈਸਲਾ ਲੈ ਲਿਆ, ਉਹ ਗਏ ਹੈ, ਤੇ ਇਹ ਉਹਨਾਂ ਦਾ ਜਮਹੂਰੀ ਹੱਕ ਹੈ, ਸਰਕਾਰ ਨੂੰ ਤੇ ਜ਼ਬਰ ਕਰਨ ਦਾ ਕੋਈ ਅਧਿਕਾਰ ਨਹੀਂ।